India focus ਚੌਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਪਟਿਆਲਾ ਤੋਂ ਹਿਮਾਂਸ਼ੂ ਮੜਕਨ। ਅੱਜ ਗੱਲ ਕਰਾਂਗੇ ਪਟਿਆਲਾ ਦੀ, ਜਿੱਥੇ ਪਟਿਆਲਾ ਦੇ ਵਿੱਚ ਹਨੀ ਟਰੈਪ ਦਾ ਕੇਸ ਸਾਹਮਣੇ ਆਇਆ। ਬਿਲਕੁਲ ਫਿਲਮੀ ਸਟਾਈਲ ਦੇ ਵਿੱਚ ਨੌਜਵਾਨ ਨੂੰ ਕਿਡਨੈਪ ਕਰਿਆ ਗਿਆ, ਪਿਆਰ ਦੇ ਜਾਲ 'ਚ ਫਸਾਇਆ ਗਿਆ ਤੇ ਉਸ ਤੋਂ ਬਾਅਦ ਫਿਰੌਤੀ ਦੀ ਮੰਗ ਕਰੀ ਗਈ। ਸਾਡੇ ਨਾਲ ਅ, ਪਟਿਆਲਾ ਦੇ ਡੀਐਸਪੀ ਮੌਜੂਦ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਸਾਰਾ ਮਾਮਲਾ ਜਾਣਾਂਗੇ। ਸਰ, ਕੀ ਮਾਮਲਾ ਸੀ?
ਇਹ ਜੀ ਸਾਡੇ ਕੋਲ ਇਨਫੋਰਮੇਸ਼ਨ ਆਈ ਕਿ ਜਸਪ੍ਰੀਤ ਸਿੰਘ ਨਾਮ ਦਾ ਵਿਅਕਤੀ, ਜੋ ਪਿੰਡ ਕਾਲ ਬੰਜਾਰਾ, ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ ਹੈ, ਉਸ ਨੂੰ ਇੱਕ ਫਰੈਂਡ ਰਿਕੁਐਸਟ ਆਈ ਸੀਗੀ ਹਰਸ਼ਿਤਾ ਨਾਮ ਦੀ ਆਈਡੀ ਤੋਂ ਤੇ ਉਸ ਨੂੰ ਫਰੈਂਡ ਰਿਕੁਐਸਟ ਐਕਸੈਪਟ ਕਰਨ ਤੋਂ ਬਾਅਦ ਉਸ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ। ਗੱਲਬਾਤ ਦੇ ਵਿੱਚ ਉਸ ਲੜਕੀ ਨੇ ਉਹਨੂੰ ਕਿਹਾ ਕਿ ਤਿੰਨ ਤਰੀਕ ਨੂੰ ਮੇਰੀ ਸਹੇਲੀ ਦਾ ਜਨਮ ਦਿਨ ਹੈ, ਜਿਹੜਾ ਮਨਾਉਣ ਵਾਸਤੇ ਅਸੀਂ ਸਰਹੰਦ ਰੋਡ ਤੇ ਇੱਕ ਕੈਫੇ ਤੇ ਜਾਣਾ ਹੈ, ਤੇ ਉਸ ਨੂੰ ਆਪਣੀ ਗੱਡੀ ਦੇ ਵਿੱਚ, ਜਿਹਦੇ ਵਿੱਚ ਇੱਕ ਲੜਕਾ ਪਹਿਲਾਂ ਹੀ ਮੌਜੂਦ ਸੀ, ਬਿਠਾ ਕੇ ਸਰਹੰਦ ਰੋਡ ਤੇ ਲੈ ਆਏ। ਸਰਹੰਦ ਰੋਡ ਤੇ ਉਹ ਲੜਕੀ ਗੱਡੀ ਦੇ ਵਿੱਚ ਉਤਰ ਗਈ ਤੇ ਦੋ ਤਿੰਨ ਲੜਕੇ ਜਿਹੜੇ ਆ ਹੋਰ ਗੱਡੀ ਦੇ ਵਿੱਚ ਆ ਕੇ ਬਹਿ ਗਏ। ਉਸ ਨੂੰ ਓਵਰਪਾਵਰ ਕਰ ਲਿਆ, ਉਸ ਦਾ ਮੋਬਾਈਲ ਜਿਹੜਾ ਹੈ ਉਹ ਲੈ ਲਿਆ ਤੇ ਮੋਬਾਈਲ ਦੇ ਵਿੱਚੋਂ ਉਸ ਦਾ ਜਿਹੜਾ ਪਰਸਨਲ ਡੇਟਾ ਹੈਗਾ ਉਹ ਆਪਣੇ ਮੋਬਾਈਲ ਦੇ ਵਿੱਚ ਟ੍ਰਾਂਸਫਰ ਕਰ ਲਿਆ ਤੇ ਉਸ ਤੋਂ ਬਾਅਦ ਉਹਨੂੰ ਧਮਕਾ ਕੇ ਇੱਕ ਕਰੋੜ ਰੁਪਏ ਦੀ ਜਿਹੜੀ ਹੈ ਉਸ ਤੋਂ ਮੰਗ ਕੀਤੀ। ਮੰਗ ਕਰਨ ਤੋਂ ਬਾਅਦ ਉਹਨਾਂ ਨੇ ਜਦੋਂ ਸਮਾਂ ਜ਼ਿਆਦਾ ਹੋ ਗਿਆ ਤਾਂ ਉਸ ਨੂੰ ਭੇਜਤਾ ਤੇ ਤਕਰੀਬਨ ਇੱਕ ਮਹੀਨੇ ਬਾਅਦ ਦੁਬਾਰਾ ਉਸ ਨੂੰ ਜਿਹੜੀ ਹੈ ਉਸ ਦੀਆਂ ਹੀ ਫੋਟੋਜ਼ ਤੇ ਪ੍ਰਾਈਵੇਟ ਵੀਡੀਓਜ਼ ਭੇਜ ਕੇ ਉਸ ਨੂੰ ਕਿਹਾ ਕਿ ਦਸ ਲੱਖ ਰੁਪਏ ਟ੍ਰਾਂਸਫਰ ਕਰ, ਨਹੀਂ ਤਾਂ ਫਿਰ ਅਸੀਂ ਜਿਹੜੇ ਹੈ ਸੋਸ਼ਲ ਮੀਡੀਆ ਤੇ ਇਹ ਵੀਡੀਓਜ਼ ਜਿਹੜੀਆਂ ਤੇਰੀਆਂ ਨੇ ਉਹ ਵਾਇਰਲ ਕਰ ਦਾਂਗੇ ਤੇ ਤੇਰੇ ਘਰਦਿਆਂ ਨੂੰ, ਤੇਰੇ ਰਿਸ਼ਤੇਦਾਰਾਂ ਨੂੰ ਭੇਜ ਦਾਂਗੇ ਤੇ ਉਹਨਾਂ ਦਾ ਨੁਕਸਾਨ ਵੀ ਕਰਾਂਗੇ।
ਸਰ, ਜਿਹੜਾ ਨੌਜਵਾਨ ਸੀ ਕਿੱਥੋਂ ਦਾ ਰਹਿਣ ਵਾਲਾ ਹੈ ਤੇ ਇਹ ਕਿਵੇਂ ਜਿਵੇਂ ਕੰਟੈਕਟ ਚ ਆਏ ਸੀ? ਤੁਸੀਂ ਕਹਿ ਰਹੇ ਹੋ ਧਮਕੀਆਂ ਦਿੱਤੀਆਂ ਗਈਆਂ ਨੇ, ਇਹ ਸਾਰਾ ਮਤਲਬ ਕਿਵੇਂ ਹੋਇਆ ਕੇਸ?
ਇਹ ਨੌਜਵਾਨ ਜੀ, ਜਿਵੇਂ ਮੈਂ ਪਹਿਲਾਂ ਦੱਸਿਆ, ਪਿੰਡ ਕਾਲ ਬੰਜਾਰਾ, ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ ਹੈ ਤੇ ਜਿਹੜਾ ਦੋਸ਼ੀਆਂ ਦੇ ਵਿੱਚੋਂ ਵੀ ਇੱਕ ਬੰਦਾ ਜਿਹੜਾ ਹੈਗਾ ਉਸੇ ਪਿੰਡ ਦਾ ਰਹਿਣ ਵਾਲਾ ਹੈ ਤੇ ਦੋ ਤਿੰਨ ਮਤਲਬ ਹੋਰ ਨੇੜੇ ਤੇੜੇ ਦੇ ਬੰਦੇ ਹੈਗੇ ਨੇ ਜਿਹੜੇ ਇਹਨੂੰ ਪਹਿਲਾਂ ਤੋਂ ਜਾਣਦੇ ਨੇ। ਉਹਨਾਂ ਨੇ ਹੀ ਪਲੈਨਿੰਗ ਕਰਕੇ ਜਿਹੜੀ ਆਈਡੀ ਕ੍ਰੀਏਟ ਕਰਵਾ ਕੇ ਤੇ ਉਸ ਲੜਕੀ ਤੋਂ ਜਿਹੜਾ ਹੈਗਾ ਮੈਸੇਜ ਇਹਨੂੰ ਕਰਵਾਇਆ ਸੀਗਾ ਤੇ ਇਹਨਾਂ ਦੀ ਮਨਸ਼ਾ ਇਹ ਸੀ ਕਿ ਸੌਖੇ ਤਰੀਕੇ ਨਾਲ ਸਾਨੂੰ ਪੈਸੇ ਮਿਲ ਜਾਣਗੇ, ਇਹਨੇ ਡਰ ਕੇ ਸਾਨੂੰ ਪੈਸੇ ਦੇ ਦੇਣੇ ਆ ਤੇ ਅਸੀਂ ਪੈਸੇ ਜਿਹੜੇ ਆ ਉਹ ਯੂਜ਼ ਕਰ ਲੈਣੇ ਆ, ਇਹਨੇ ਕਿਸੇ ਨੂੰ ਦੱਸਣਾ ਨਹੀਂ।
ਤੇ ਜਿਹੜਾ ਗਰੋਹ ਹੈ, ਇਸ ਤੇ ਕੋਈ ਪਹਿਲਾਂ ਵੀ ਮਾਮਲਾ ਸਰ ਦਰਜ ਆ?
ਨਹੀਂ, ਐਸਾ ਚ ਮਤਲਬ ਇਹਨਾਂ ਦਾ ਅ, ਜਿਹੜਾ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੱਸਦੀ ਹੈ, ਪਹਿਲਾ ਹੀ ਕੰਮ ਹੈ ਇਹ ਤੇ ਕੋਈ ਗਰੋਹ ਵਾਲੀ ਗੱਲ ਨਹੀਂ ਹੈ। ਵੀਹ ਬਾਈ ਸਾਲ ਦੇ ਜਿਹੜੇ ਸਟੂਡੈਂਟਸ ਹੈਗੇ ਨੇ, ਪਰ ਇਹਨਾਂ ਨੇ ਸੌਖੇ ਤਰੀਕੇ ਨਾਲ ਪੈਸੇ ਕਮਾਉਣ ਦੀ ਨੀਅਤ ਦੇ ਨਾਲ ਜਿਹੜਾ ਹੈਗਾ ਇਹ ਲਾਲਚ ਦੇ ਵਸ ਆ ਕੇ ਆਹ ਕੰਮ ਕੀਤਾ।
ਧੰਨਵਾਦ ਸਰ। ਤੇ ਤੁਸੀਂ ਜਿਵੇਂ ਸੁਣਿਆ ਕਿ ਹਨੀ ਟਰੈਪ ਦੇ ਵਿੱਚ ਫਸਾ ਕੇ ਨੌਜਵਾਨ ਨਾਲ ਚਾ- ਪੈਸੇ ਠੱਗਣ ਦੀ ਕੋਸ਼ਿਸ਼ ਕਰੀ ਗਈ ਹੈ, ਪਰ ਪਟਿਆਲਾ ਪੁਲਿਸ ਵੱਲੋਂ ਬੇਹੱਦ ਹੀ ਵਧੀਆ ਤਰੀਕੇ ਨਾਲ ਕੇਸ ਸੋਲਵ ਕਰ ਦਿੱਤਾ ਗਿਆ। ਹੋਰ ਵੀ ਅਪਡੇਟਸ ਲਈ ਜੁੜੇ ਰਹੋ India Focus ਚੌਵੀ ਦੇ ਨਾਲ।
ਕਰੀਏ ਬਈ ਦੱਸੋ। ਹਾਂਜੀ ਹਾਂਜੀ ਸਰ, ਨਾਮ ਤੇ ਡੈਜ਼ਿਗਨੇਸ਼ਨ ਦੱਸ ਦਿਓ।
ਮੈਂ ਮਨੋਜ ਗੋਰਸੀ, ਪੀਪੀਐਸ, ਡੀਐਸਪੀ ਸਿਟੀ ਟੂ ਪਟਿਆਲਾ।
ਸਰ, ਜਿਹੜਾ ਮਾਮਲਾ ਸਾਹਮਣੇ ਆਇਆ ਜੀ, ਕੀ ਪੂਰਾ ਮਾਮਲਾ ਹੈ ਜਿਹੜਾ?
ਇਹ ਜੀ ਸਾਨੂੰ ਥਾਣਾ ਅਰਬਨ ਅਸਟੇਟ ਦੇ ਵਿੱਚ ਇਤਲਾਹ ਮਿਲੀ ਸੀ ਕਿ ਇੱਕ ਜਸਪ੍ਰੀਤ ਸਿੰਘ ਨਾਮ ਦੇ ਵਿਅਕਤੀ ਨੂੰ, ਜੋ ਕਿ ਪਿੰਡ ਕਾਲ ਬੰਜਾਰਾ, ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ ਹੈ, ਉਸ ਨੂੰ ਫਰੈਂਡ ਰਿਕੁਐਸਟ ਆਈ ਸੀਗੀ ਸਨੈਪਚੈਟ ਤੇ ਕਿਸੇ ਹਰਸ਼ਿਤਾ ਨਾਮ ਦੀ ਲੜਕੀ ਦੀ, ਜਿਸ ਨੂੰ ਉਹਨੇ ਐਕਸੈਪਟ ਕਰ ਲਿਆ ਤੇ ਉਸ ਤੋਂ ਬਾਅਦ ਉਸਨੇ ਉਹਦੇ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ। ਜਿਹੜੀ ਉਹ ਫੇਕ ਆਈਡੀ ਸੀਗੀ ਹਰਸ਼ਿਤਾ ਨਾਮ ਦੀ, ਉਸ ਲੜਕੀ ਨੇ ਇੱਕ ਦਿਨ ਉਹਨੂੰ ਕਿਹਾ ਕਿ ਆਪਾਂ ਤਿੰਨ ਮਈ ਨੂੰ ਮੇਰੀ ਸਹੇਲੀ ਦਾ ਜਨਮ ਦਿਨ ਹੈ, ਉਹ ਮਨਾਉਣ ਵਾਸਤੇ ਸਰਹੰਦ ਰੋਡ ਤੇ ਕਿਸੇ ਕੈਫੇ ਤੇ ਜਾਣਾ ਹੈ ਤੇ ਉਸ ਨੂੰ ਆਪਣੇ ਨਾਲ ਗੱਡੀ ਦੇ ਵਿੱਚ ਬਿਠਾ ਲਿਆ, ਜਿਸ ਦੇ ਵਿੱਚ ਇੱਕ ਲੜਕਾ ਪਹਿਲਾਂ ਤੋਂ ਹੀ ਮੌਜੂਦ ਸੀ।
ਜਦੋਂ ਇਹ ਸਰਹੰਦ ਰੋਡ ਤੇ ਗਏ ਤਾਂ ਉਹ ਲੜਕੀ ਜਿਹੜੀ ਹੈ ਗੱਡੀ ਦੇ ਵਿੱਚ ਉਤਰ ਗਈ ਤੇ ਤਿੰਨ ਹੋਰ ਲੜਕੇ ਮੁਦਈ ਦੇ ਦੱਸਣ ਮੁਤਾਬਕ ਗੱਡੀ ਦੇ ਵਿੱਚ ਬਹਿ ਗਏ ਤੇ ਇਸ ਨੂੰ ਓਵਰਪਾਵਰ ਕਰ ਲਿਆ ਤੇ ਇਸ ਨੂੰ ਇਸ ਦਾ ਜਿਹੜਾ ਮੋਬਾਈਲ ਹੈਗਾ ਉਹ ਲੈ ਕੇ ਇਸ ਦਾ ਮੋਬਾਈਲ ਦਾ ਡੇਟਾ, ਜਿਹੜਾ ਪ੍ਰਾਈਵੇਟ ਡੇਟਾ ਹੈਗਾ, ਉਹ ਆਪਣੇ ਫੋਨ ਦੇ ਵਿੱਚ ਟ੍ਰਾਂਸਫਰ ਕਰ ਲਿਆ। ਤੇ ਉਸ ਤੋਂ ਬਾਅਦ ਇਸ ਦੇ ਕਹਿਣ ਮੁਤਾਬਕ ਇਸ ਦੇ ਕੰਨਪੱਟੀ ਤੇ ਪਿਸਤੌਲ ਲਗਾ ਕੇ ਇਹਨੂੰ ਕਿਹਾ ਕਿ ਤੂੰ ਸਾਨੂੰ ਇੱਕ ਕਰੋੜ ਰੁਪਏ ਅਰੇਂਜ ਕਰਕੇ ਦੇ, ਨਹੀਂ ਤਾਂ ਜਿਹੜੀ ਤੇਰੀ ਵੀਡੀਓਜ਼ ਹੈਗੀਆਂ ਨੇ ਜਾਂ ਤੇਰਾ ਪ੍ਰਾਈਵੇਟ ਡੇਟਾ ਹੈਗਾ ਉਹ ਅਸੀਂ ਸੋਸ਼ਲ ਮੀਡੀਆ ਤੇ ਤੇਰੇ ਦੋਸਤਾਂ ਨੂੰ, ਤੇਰੇ ਰਿਸ਼ਤੇਦਾਰਾਂ ਨੂੰ ਵਾਇਰਲ ਕਰਾਂਗੇ। ਤੇ ਉਸ ਤੋਂ ਬਾਅਦ ਇਸ ਨੂੰ ਛੱਡ ਦਿੱਤਾ ਗਿਆ। ਇਸ ਤੋਂ ਤਕਰੀਬਨ ਇੱਕ ਮਹੀਨੇ ਬਾਅਦ ਦੁਬਾਰਾ ਇਸ ਨੂੰ ਜਿਹੜੇ ਹੈਗਾ ਇਸ ਦੀਆਂ ਹੀ ਫੋਟੋਜ਼ ਤੇ ਵੀਡੀਓਜ਼ ਭੇਜ ਕੇ ਪ੍ਰਾਈਵੇਟ ਤੇ ਦੁਬਾਰਾ ਇਸ ਤੋਂ ਦਸ ਲੱਖ ਰੁਪਏ ਦੀ ਮੰਗ ਕੀਤੀ ਗਈ। ਜਦੋਂ ਦੁਬਾਰਾ ਇਦਾਂ ਦੀ ਗੱਲ ਹੋਈ ਤਾਂ ਫਿਰ ਇਹਨਾਂ ਨੇ ਥਾਣਾ ਅਰਬਨ ਸਟੇਟ ਦੇ ਵਿੱਚ ਆਪਣੇ ਮਾਮਾ ਜੀ ਸਮੇਤ ਆ ਕੇ ਸਾਨੂੰ ਇਨਫੋਰਮੇਸ਼ਨ ਦਿੱਤੀ, ਜਿਸ ਤੇ ਅਸੀਂ ਚੌਦਾਂ ਜੂਨ ਨੂੰ ਜਿਹੜਾ ਹੈਗਾ ਐਫ ਆਈ ਆਰ ਦਰਜ ਕਰਕੇ ਚੌਦਾਂ ਜੂਨ ਨੂੰ ਹੀ ਜਿਹੜੀ ਲੜਕੀ ਹੈਗੀ ਹੈ ਹਰਸ਼ਿਤਾ ਨਾਮ ਦੀ ਆਈਡੀ ਜਿਹਨੇ ਬਣਾਈ ਸੀ, ਮਨਪ੍ਰੀਤ ਕੌਰ, ਜ਼ਿਲ੍ਹਾ ਰੋਪੜ, ਉਸ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ। ਤੇ ਅਸੀਂ ਹੁਣ ਇਨਵੈਸਟੀਗੇਟ ਕਰ ਰਹੇ ਹਾਂ। ਜਿਹੜੀ ਲੇਟੈਸਟ ਡਿਮਾਂਡ ਸੀਗੀ ਉਹ ਦਸ ਲੱਖ ਰੁਪਏ ਦੀ ਸੀਗੀ ਤੇ ਜਿਹੜੀ ਸੋਸ਼ਲ ਮੀਡੀਆ ਤੇ ਆਈਡੀ ਸੀ ਜਿਹਦੇ ਨਾਲ ਇਸ ਨੂੰ ਟਰੈਪ ਕੀਤਾ ਗਿਆ ਉਹ ਜਿਹੜੀ ਹੈ ਜਾਲੀ ਆਈਡੀ ਬਣਾਈ ਹੋਈ ਸੀ।
ਸਰ, ਕਿੰਨੇ ਕੁ ਪੈਸੇ ਪਹਿਲਾਂ ਦਿੱਤੇ ਗਏ ਸੀ ਇਹਨਾਂ ਨੂੰ?
ਨਹੀਂ, ਪੈਸੇ ਦੀ ਟ੍ਰਾਂਜੈਕਸ਼ਨ ਹੈ ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਡਿਮਾਂਡ ਹੋਈ ਹੈ, ਇੱਕ ਵਾਰ ਇੱਕ ਕਰੋੜ ਦੀ ਹੋਈ ਹੈ, ਇੱਕ ਵਾਰ ਦਸ ਲੱਖ ਦੀ ਹੋਈ ਹੈ, ਪਰ ਪੈਸਾ ਟ੍ਰਾਂਸਫਰ ਕੋਈ ਨਹੀਂ ਕੀਤਾ ਗਿਆ।
ਸਰ, ਜਿਹੜੇ ਤੁਸੀਂ ਬੰਦਿਆਂ ਦੀ ਗੱਲ ਕਰ ਰਹੇ ਹੋ ਕਿ ਉਹ ਵੀ ਕੋਈ ਗ੍ਰਿਫਤਾਰ ਕੀਤੇ ਗਏ?
ਦੋ ਬੰਦੇ ਅਸੀਂ ਲੇਟੈਸਟ ਜਿਹੜਾ ਹੈਗਾ ਦੋ ਬੰਦੇ ਅਸੀਂ ਰਾਉਂਡ ਅਪ ਕਰ ਲਏ ਨੇ ਤੇ ਉਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰਕੇ ਅੱਗੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਊਗੀ।
ਗੈਂਗ 'ਚ ਕਿੰਨੇ ਲੱਗਦੇ ਨੇ ਕਿ ਕਿੰਨੇ ਬੰਦੇ?
ਸਰ, ਜਿਹੜੀ ਇਹ
ਨਹੀਂ, ਐਜ਼ ਸੱਚ ਜੀ ਮੈਂ ਤੁਹਾਡੇ ਮਾਧਿਅਮ ਤੋਂ ਕਹਿਣਾ ਚਾਹੂੰਗਾ ਕਿ ਸਟੂਡੈਂਟਸ ਨੇ ਵੀਹ ਅਠਾਰਾਂ ਵੀਹ ਸਾਲ ਬਾਈ ਸਾਲ ਦੀ ਉਮਰ ਦੇ ਜਿਹੜੇ ਹੈਗੇ ਨੇ ਸਟੂਡੈਂਟਸ ਨੇ, ਈਜ਼ੀ ਮਨੀ ਦੇ ਲਾਲਚ ਦੇ ਵਿੱਚ ਆ ਕੇ ਇਹਨਾਂ ਨੇ ਆਹ ਕੰਮ ਕੀਤਾ। ਐਜ਼ ਸੱਚ ਗੈਂਗ ਵਾਲੀ ਕੋਈ ਮਤਲਬ ਜਿਹੜੀ ਹੈਗੀ ਹੈ ਇਹਨਾਂ ਦੀ ਗੱਲ ਨਹੀਂ ਹੈਗੀ।
ਸਰ, ਬੰਦੂਕ ਦਾ ਜ਼ਿਕਰ ਕਰਿਆ ਗਿਆ, ਬੰਦੂਕ ਲਾਇਸੈਂਸ ਸੀ, ਗੈਰ ਲਾਇਸੈਂਸ?
ਬੰਦੂਕ ਜਿਹੜੀ ਹੈਗੀ ਹੈ ਇਹਨਾਂ ਸਾਰੇ ਵਿਅਕਤੀਆਂ ਦੇ ਵਿੱਚੋਂ ਕਿਸੇ ਦੇ ਨਾਮ ਤੇ ਕੋਈ ਲਾਇਸੈਂਸ ਨਹੀਂ ਬਣਿਆ ਹੋਇਆ ਹੈਗਾ, ਤਾਂ ਜਿਹੜੀ ਜੇ ਹੈਗੀ ਹੈ ਤਾਂ ਉਹ ਗੈਰ ਲਾਇਸੈਂਸੀ ਹੋਏਗੀ, ਪਰ ਹਾਲੇ ਤੱਕ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ ਉਸ ਦੇ ਵਿੱਚ ਜਿਹੜੀ ਹੈ ਉਹ ਰਿਕਵਰ ਨਹੀਂ ਹੋਈ।
ਸਰ, ਮੁੱਖ ਸਾਜ਼ਿਸ਼ ਕਰਤਾ ਕੌਣ ਸੀਗਾ ਇਸ ਦੇ ਵਿੱਚ, ਜਿਸਨੇ ਸਾਰੀ ਇਹ ਪਲੈਨਿੰਗ ਕੀਤੀ ਈਜ਼ੀ
ਸਰ ਜਿਹੜੀ
ਜਿਹੜੀ ਜਿਹੜਾ ਮੁਦਈ ਹੈਗਾ ਜਸਪ੍ਰੀਤ ਸਿੰਘ, ਇਸ ਦੇ ਜਿਹੜੀ ਐਕਸਟੈਂਡਡ ਫੈਮਿਲੀ ਦੇ ਵਿੱਚੋਂ ਜਾਂ ਆਪਾਂ ਕਹਿ ਦਈਏ ਲਾਣੇ ਦੇ ਵਿੱਚੋਂ ਇੱਕ ਬੰਦਾ ਹੈਗਾ ਜਿਹੜਾ ਉਸੇ ਪਿੰਡ ਦਾ ਹੈਗਾ, ਉਹਨੂੰ ਪਤਾ ਸੀਗਾ ਇਹਦੀ ਫਾਈਨੈਂਸ਼ੀਅਲ ਕੰਡੀਸ਼ਨ ਬਾਰੇ ਤੇ ਇੱਕ ਦੋ ਹੋਰ ਜਿਹੜੇ ਨੇੜੇ ਦੇ ਪਿੰਡਾਂ ਦੇ ਬੰਦੇ ਹੈਗੇ ਨੇ, ਉਹਨਾਂ ਨੇ ਮਤਲਬ ਜਿਹੜਾ ਹੈਗਾ ਉਹ ਲੜਕੀ ਤੋਂ ਆਈਡੀ ਬਣਵਾ ਕੇ ਤੇ ਜਿਹੜਾ ਹੈਗਾ ਆਹ ਕੰਮ ਕੀਤਾ ਸੀ।
ਮਨੀ ਤੇ? ਸਰ, ਇਹ ਦੋਸ਼ੀ ਇਕੱਠੇ ਕਿਸ ਤਰ੍ਹਾਂ ਹੋਏ, ਇਹਨਾਂ ਦਾ ਲਿੰਕ ਕਿਸ ਤਰ੍ਹਾਂ ਜੁੜਿਆ?
ਇਹ ਜੀ ਅਰਬਨ ਸਟੇਟ ਦੇ ਜਿਹੜੀ ਫੇਜ਼ ਟੂ ਦੀ ਮਾਰਕੀਟ ਹੈਗੀ ਹੈ ਉੱਥੇ ਇੱਕ ਦੂਜੇ ਨੂੰ ਮਿਲਦੇ ਰਹਿੰਦੇ ਸੀਗੇ ਸਾਰੇ, ਪੜ੍ਹਨ ਲਿਖਣ ਵਾਲੇ ਜਿਵੇਂ ਹੈਗੇ ਨੇ ਸਟੂਡੈਂਟਸ ਤਾਂ ਉੱਥੇ ਪੀਜੀਆਂ ਵਗੈਰਾ ਦੇ ਵਿੱਚ ਰਹਿੰਦੇ ਨੇ।
ਸਰ, ਜਿਹੜੀ ਲੜਕੀ ਦਾ ਜ਼ਿਕਰ ਕੀਤਾ ਗਿਆ ਹੈਗਾ, ਕਿ ਪਹਿਲਾਂ ਵੀ ਉਹ ਇਸ ਮੁੰਡੇ ਨੂੰ ਮਿਲੀ ਸੀ ਜਾਂ ਪਹਿਲੀ ਵਾਰੀ ਜਦੋਂ?
ਨਹੀਂ, ਸੋਸ਼ਲ ਮੀਡੀਆ ਦੇ ਥਰੂ ਹੀ ਇਹਨਾਂ ਦਾ ਕੰਟੈਕਟ ਹੋਇਆ, ਸੋਸ਼ਲ ਮੀਡੀਆ ਤੇ ਇਹਨੂੰ ਫਰੈਂਡ ਰਿਕੁਐਸਟ ਆਈ ਹੈ ਤੇ ਆਮ ਤੌਰ ਤੇ ਜਿਹੜੀ ਮਤਲਬ ਸੋਸ਼ਲ ਮੀਡੀਆ ਯੂਜ਼ਰਸ ਦੇ ਵਿੱਚ ਪ੍ਰਵਿਰਤੀ ਹੈਗੀ ਹੈ ਕਿ ਉਹ ਜਿਹੜੀ ਵੀ ਫਰੈਂਡ ਰਿਕੁਐਸਟ ਆਉਂਦੀ ਹੈ, ਖਾਸ ਤੌਰ ਤੇ ਜਿਹੜੀ ਆਪੋਜ਼ਿਟ ਜੈਂਡਰ ਦੀ ਹੁੰਦੀ ਹੈ, ਉਹ ਕਰ ਲੈਂਦੇ ਨੇ ਐਕਸੈਪਟ, ਗੱਲਬਾਤ ਕਰਨੀ ਸ਼ੁਰੂ ਕਰ ਦਿੰਦੇ ਨੇ ਬਿਨਾਂ ਇਹ ਜਾਣੇ ਕਿ ਉਹ ਬੰਦਾ ਕਿਸ ਤਰ੍ਹਾਂ ਦਾ ਹੈਗਾ, ਕੀ ਉਸ ਦੀ ਅ, ਜਿਹੜੀ ਹੈਗੀ ਹੈ ਅ, ਉਹਦਾ ਮਕਸਦ ਕੀ ਹੈਗਾ। ਤੇ ਉਹ ਇਸ ਤਰੀਕੇ ਦੇ ਨਾਲ ਹੀ ਇਹ ਟਰੈਪ ਹੋਇਆ, ਇਹ ਫਸ ਗਿਆ ਉਸਦੇ ਅ, ਗੱਲਬਾਤ ਗੱਲਬਾਤ ਦੇ ਵਿੱਚ, ਜਾਲਾਂ ਦੇ ਵਿੱਚ ਫਸ ਗਿਆ ਤੇ ਉਸ ਤੋਂ ਬਾਅਦ ਇਹਨੇ ਗੱਲਬਾਤ ਕਰਨੀ ਸ਼ੁਰੂ ਕਰ ਮੁੰਡਾ ਪਿੰਡ ਕਾਲ ਬੰਜਾਰਾ, ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ ਹੈ।
ਮੁੰਡਾ ਕਿੱਥੇ ਰਹਿਣ ਵਾਲਾ ਸੀ? ਤੇ ਸਰ, ਉਹਨਾਂ ਰਿਮਾਂਡ ਵਗੈਰਾ ਮਿਲੇ ਜੀ ਕੁਛ ਲੜਕੀ ਵਗੈਰਾ?
ਲੜਕੀ ਦੀ ਜਿਹੜੀ ਹੈ ਗ੍ਰਿਫਤਾਰੀ ਹੋ ਚੁੱਕੀ ਹੈ, ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਜਿਹੜੇ ਬਾਕੀ ਦੋ ਦੋਸ਼ੀ ਨੇ, ਉਹਨਾਂ ਦੀ ਅਸੀਂ ਅਰੈਸਟ ਪਾ ਕੇ ਤੇ ਫਿਰ ਰਿਮਾਂਡ ਲਵਾਂਗੇ, ਫਿਰ ਪੁੱਛਗਿੱਛ ਕਰਾਂਗੇ।
Thank you sir.